ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਵਿੱਚ Congress ਪਾਰਟੀ ਦੀ ਹਾਈ ਕਮਾਂਡ ਦਾ ਵੱਡਾ ਐਕਸ਼ਨ। ਜੇਕਰ ਗੱਲ ਕਰੀਏ ਇੱਕ ਪਾਸੇ Congress ਪਾਰਟੀ ਦੀ, ਜਿੱਥੇ Congress ਪਾਰਟੀ ਦੇ ਵੱਡੇ ਆਗੂਆਂ ਦਾ ਜਿਹੜਾ ਹੈ ਇਕਜੁੱਟ ਨਾ ਦਿਖਣਾ ਜਾਂ ਇੱਕ ਦੂਜੇ ਦੇ ਮਨਾਂ ਦੇ ਵਿੱਚ ਦਰਾੜ, ਤੇ ਉਹ ਚੀਜ਼ਾਂ ਨੂੰ ਲੈ ਕੇ Congress ਪਾਰਟੀ ਨੇ ਕਾਫੀ ਘਾਟੇ ਖਾਧੇ ਨੇ ਪਿਛਲੇ ਦਿਨੀਂ। ਜੇਕਰ ਗੱਲ ਕਰੀਏ, ਲੇਕਿਨ ਇਸ ਟਾਈਮ ਹਾਈ ਕਮਾਂਡ ਜਿਹੜੀ ਹੈ ਕਾਫੀ ਸਰਗਰਮ ਹੋਈ ਦਿਖਾਈ ਦੇ ਰਹੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ, ਕਿਉਂਕਿ ਜਿਹੜੇ ਮੇਨ ਆਗੂ ਨੇ Congress ਪਾਰਟੀ ਦੇ, ਜੇਕਰ ਰਾਜਾ ਵੜਿੰਗ ਦੀ ਗੱਲ ਕਰ ਲਈਏ, ਪ੍ਰਤਾਪ ਸਿੰਘ ਬਾਜਵਾ, ਸੁਖਵਿੰਦਰ ਸਿੰਘ ਰੰਧਾਵਾ ਜਾਂ ਫਿਰ ਹੋਰ ਜਿਹੜੇ ਨੇ ਦੋ ਤਿੰਨ, ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਨੂੰ ਖਾਸ ਕਰਕੇ ਜਿਹੜੇ ਨੇ ਇਕਜੁੱਟ ਹੋ ਕੇ ਰਹਿਣ ਬਾਰੇ ਹਾਈ ਕਮਾਂਡ ਵੱਲੋਂ ਕਿਹਾ ਗਿਆ ਹੈ, ਕਿਉਂਕਿ ਰਾਹੁਲ ਗਾਂਧੀ ਜਿਹੜੇ ਨੇ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ 100 ਸੀਟਾਂ ਲੈਣਾ ਚਾਹੁੰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ 2022 ਦੇ ਵਿੱਚ ਵੱਡੀ ਮਾਰ ਖਾਧੀ ਹੈ Congress ਪਾਰਟੀ ਨੇ, ਉਹ ਜੇਕਰ Congress ਪਾਰਟੀ ਉਹਦੇ ਵਿੱਚ ਜਿਹੜਾ ਘਾਟਾ ਪਿਆ ਹੈ Congress ਪਾਰਟੀ ਨੂੰ, ਉਹ ਸ਼ਾਇਦ ਕੈਪਟਨ ਅਮਰਿੰਦਰ ਦੀ ਵਜ੍ਹਾ ਨਾਲ ਪਿਆ ਹੈ। ਦੂਸਰੇ ਪਾਸੇ ਜੇਕਰ ਗੱਲ ਕਰੀਏ ਤੇ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਜਿਹੜੇ ਨੇ Charanjit Channi ਦੀ। 111 ਦਿਨਾਂ ਵਾਸਤੇ ਚਾਹੇ ਉਹ ਮੁੱਖ ਮੰਤਰੀ ਰਹੇ, ਲੇਕਿਨ ਉਹਨਾਂ ਦੀ ਮੁੱਖ ਮੰਤਰੀ ਦੀ ਸੀਟ ਨੂੰ ਬਹੁਤ ਹੀ ਲੋਕਾਂ ਵੱਲੋਂ ਪਸੰਦ ਕੀਤਾ ਗਿਆ। ਪਿਛਲੇ ਦਿਨੀਂ ਨਵਜੋਤ ਸਿੰਘ ਸਿੱਧੂ ਦਾ ਵੀ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਸੀ Congress ਪਾਰਟੀ ਵੱਲੋਂ, ਲੇਕਿਨ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਛੱਡ Congress ਪਾਰਟੀ ਚਰਨ ਸਿੰਘ ਚੰਨੀ ਬਾਰੇ ਸੋਚ ਰਹੀ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਚਰਨ ਸਿੰਘ ਚੰਨੀ ਦੀ ਕਾਰਗੁਜ਼ਾਰੀ ਨੂੰ ਲੈ ਕੇ ਲੋਕ ਕਾਫੀ ਜ਼ਿਆਦਾ ਜਿਹੜੇ ਨੇ ਪਸੰਦ ਕਰ ਰਹੇ ਨੇ। 111 ਦਿਨਾਂ ਵਿੱਚ ਕਾਫੀ ਵਧੀਆ ਉਹਨਾਂ ਦਾ ਜਿਹੜੀ ਹੈ ਕਾਰਗੁਜ਼ਾਰੀ ਰਹੀ, ਉਹਨਾਂ ਦੇ ਕੰਮ ਕੀਤੇ ਲੋਕ ਹਜੇ ਤੱਕ ਵੀ ਯਾਦ ਕਰਦੇ ਨੇ। ਜੇਕਰ ਗੱਲ ਕਰੀਏ ਤਾਂ ਦਲਿਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, 33 ਤੋਂ 34 ਹਲਕੇ ਇਹੋ ਜਿਹੇ ਨੇ ਜਿਹੜੇ ਦਲਿਤ ਭਾਈਚਾਰੇ ਤੋਂ ਨੇ, ਤੇ ਦੂਸਰੇ ਪਾਸੇ ਜੇਕਰ ਉਹਨਾਂ ਦੀ ਸਪੋਰਟ ਮਿਲ ਜੇ ਤਾਂ ਹਾਈ ਕਮਾਂਡ ਕਹਿੰਦੀ ਹੈ ਕਿ ਚਰਨ ਸਿੰਘ ਚੰਨੀ ਦਾ ਚਿਹਰਾ ਬਹੁਤ ਪਸੰਦ ਕੀਤਾ ਜਾਵੇਗਾ। ਯਾਨੀ ਕਿ ਜੇਕਰ ਗੱਲ ਕਰੀਏ ਇੱਕ ਪਾਸੇ ਜਿਹੜੀਆਂ ਬਿਹਾਰ ਵਿੱਚ ਚੋਣਾਂ ਹੋ ਰਹੀਆਂ ਨੇ, ਉਹ ਚੋਣਾਂ ਦੀ ਸਮਾਪਤੀ ਤੇ ਉਸ ਤੋਂ ਬਾਅਦ ਜਿਹੜਾ ਹੈ ਵੱਡਾ ਐਲਾਨ ਕਰੇਗੀ ਹਾਈ ਕਮਾਂਡ ਚਰਨ ਸਿੰਘ ਚੰਨੀ ਦਾ। ਯਾਨੀ ਕਿ ਜੇਕਰ ਰਾਹੁਲ ਗਾਂਧੀ ਦੀ ਗੱਲ ਕਰ ਲਈਏ, ਸੋਨੀਆ ਗਾਂਧੀ ਦੀ ਗੱਲ ਕਰ ਲਈਏ ਜਾਂ ਫਿਰ ਗੱਲ ਕਰ ਲਈਏ ਪ੍ਰਿਯੰਕਾ ਦੀ, ਤਾਂ ਹਰ ਕੋਈ ਜਿਹੜਾ ਚਾਹੁੰਦਾ ਹੈ ਕਿ ਜਿਹੜਾ ਚਰਨ ਸਿੰਘ ਚੰਨੀ ਦਾ ਚਿਹਰਾ ਜਿਹੜਾ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਦਿੱਤਾ ਜਾਵੇ। ਜੇਕਰ ਗੱਲ ਕਰੀਏ ਚਰਨ ਸਿੰਘ ਚੰਨੀ ਨੂੰ ਲੈ ਕੇ ਵੱਡਾ ਐਲਾਨ ਕਰਨ ਜਾ ਰਹੇ ਨੇ ਜਿਹੜੇ ਨੇ ਹਾਈ ਕਮਾਂਡ Congress ਪਾਰਟੀ ਦੀ, ਕਿਉਂਕਿ Congress ਪਾਰਟੀ ਇੱਕ ਹਿਸਾਬ ਦਾ ਜਿਹੜਾ ਹੈ ਦਾਅ ਖੇਡੇਗੀ ਤਾਂ ਉਹ ਚਰਨ ਸਿੰਘ ਚੰਨੀ ਦੇ ਨਾਮ ਨਾਲ ਹੀ ਖੇਡਿਆ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਚਰਨ ਸਿੰਘ ਚੰਨੀ ਦੀ ਕਾਰਗੁਜ਼ਾਰੀ ਰਹੀ ਹੈ, ਜਿਸ ਤਰੀਕੇ ਦੇ ਨਾਲ ਚਰਨ ਸਿੰਘ ਚੰਨੀ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆਏ ਨੇ, ਤੇ ਦੂਸਰੇ ਪਾਸੇ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਵੀ ਜਿਹੜਾ ਸਰਵੇ ਕਰਵਾਇਆ ਗਿਆ ਹੈ, ਉਸ ਸਰਵੇ ਦੇ ਸਾਰ ਤੇ ਚੱਲੀਏ ਤਾਂ ਚਰਨ ਸਿੰਘ ਚੰਨੀ ਦਾ ਚਿਹਰਾ ਨਿਖਰ ਕੇ ਸਾਹਮਣੇ ਆਉਂਦਾ ਨਜ਼ਰ ਆਉਂਦਾ ਹੈ। ਯਾਨੀ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਸਰਵੇ ਤੇ ਦੂਸਰੇ ਪਾਸੇ Congress ਦੀ ਹਾਈ ਕਮਾਂਡ, ਯਾਨੀ ਕਿ ਆਉਣ ਵਾਲਾ ਟਾਈਮ Congress ਪਾਰਟੀ ਦਾ ਜੇਕਰ ਵੱਡੇ ਤੌਰ ਤੇ ਜਿੱਤਣਾ ਚਾਹੁੰਦੀ ਹੈ, ਜਿੱਥੇ ਉਹਨਾਂ ਨੇ 2022 ਦੇ ਵਿੱਚ ਘਾਟਾ ਖਾਧਾ ਹੈ ਲੇਕਿਨ ਲੋਕ ਸਭਾ ਦੀਆਂ ਚੋਣਾਂ ਵਿੱਚ ਸਪੋਰਟ ਮਿਲੀ ਹੈ, ਤੇ ਦੂਸਰੇ ਪਾਸੇ Congress ਪਾਰਟੀ ਹੁਣ ਇਸ ਵਾਰ 2027 ਦੇ ਵਿੱਚ ਜਿਹੜੀ ਆਪਣੀ ਜਿੱਤ ਹਾਸਲ ਕਰਨਾ ਚਾਹੁੰਦੀ ਹੈ ਤਾਂ ਉਹਦੇ ਵਾਸਤੇ ਚਰਨ ਸਿੰਘ ਚੰਨੀ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ ਹੈ।